ਆ ਐਨਕਾਂ ਕਿੰਨੇ ਦੀਆਂ ਨੇ? ਆ
ਵਾਇਰਲ ਕਰ ਦਿਓ ਆ ਬੰਦੇ ਨੂੰ।
ਹਾਂ,
ਅਰੋੜਾ
ਇਹਨਾਂ ਦੀਆਂ ਲੋਰਾਂ ਲਹਾ ਕੇ, ਇਹਨਾਂ ਨੇ ਲੋਰਾਂ ਲਹਾ ਕੇ ਲੈਣੀਆਂ ਹੋਣਗੀਆਂ। ਨਹੀਂ ਪੁਤਲੇ ਖੜੇ, ਮੈਨੂੰ ਲੱਗਿਆ ਜਵਾਕ ਜੇ ਪੁਤਲਾ ਜੀ ਖੜਾ ਹੈਗਾ।
ਚੌਦਾਂ ਸੌ ਰੁਪਏ ਦੀ ਇੱਕ ਹੁੱਡੀ ਹੈ, ਕਹਿੰਦੇ ਸੇਲ ਲੱਗੀ ਹੋਈ
ਚੌਦਾਂ ਸੌ ਦੀ ਇੱਕ ਹੁੱਡੀ ਸੇਲ ਲੱਗੀ ਹੋਈ ਆ। ਹੋਰ ਬਾਬਿਓ ਕਿਵੇਂ ਹੋ? ਹੋਪ ਕਰਦਾ ਕਿ ਸਾਰੇ ਘੈਂਟ ਹੋਵੋਗੇ। ਅੱਜ ਸਵਾਗਤ ਹੈ ਤੁਸੀਂ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ ਦੇ ਵਿੱਚ। ਤੇ ਅੱਜ ਚੱਲੇ ਆ ਆਪਾਂ, ਅੱਜ ਘੁੰਮਦੇ ਆਂਗੇ ਮਾਰਕੀਟ ਘੁੰਮਦੇ ਆ ਅੱਜ ਅਨੰਦਪੁਰ ਸਾਹਿਬ ਦੇ। ਉਹ ਨਾਲ ਦਾ ਆ ਸੀਗਾ ਬਰਗਰ ਖਾਂਦੇ ਆ ਯਾਰ, ਚਾਂਪ ਨਹੀਂ ਖਾਂਦਾ।
ਬਰਗਰ ਖਾਣਾ ਮੈਂ ਚਾਪ ਨਹੀਂ ਖਾਂਦਾ।
ਐਂ ਕਰਦੇ ਆ ਫਿਰ, ਬਰਗਰ ਮੈਂ ਖਵਾਉਂਦਾ, ਚਾਂਪ ਤੂੰ ਖਵਾ ਦੇ।
ਇਹ ਮੇਰੇ ਸਾਲ ਦਾ ਮਹਿੰਗੇ ਮਹਿੰਗੇ ਵਾਲੇ ਪਾਸੇ ਬੜਾ ਹਰਾਮੀ ਹੈ ਤੇ ਬੜਾ ਹਰਾਮੀ।
ਫਿਰ ਤਾਂ ਅਸੀਂ ਆ ਅਸੀਂ ਫਿਰ ਚਾਂਪ ਵੀ ਤਾਂ ਤੂੰ ਹੀ ਕਹਿਣਾ, ਬਰਗਰ ਮੈਂ ਕਹਿਣਾ ਹੈ।
ਚਲ ਆਏ ਕਰ ਫਿਰ ਬਰਗਰ ਨਾਲ ਕੁਝ ਹੋਰ ਖਵਾ ਲਈ, ਬਰਗਰ ਨਾਲ ਗੋਲ ਗੱਪੇ ਖਵਾ ਲਈ, ਚਾਹ ਮੈਂ ਖਵਾ,
ਕੀ ਹਾਂ, ਉਹਦੇ ਨਾਲ ਮੈਂ ਕੁਝ ਹੋਰ ਖਵਾ ਦੂੰਗਾ ਮੈਂ ਨਾਲ, ਜਿਵੇਂ ਆਪਾਂ ਫਰਾਈਆਂ ਹੋ ਗਈਆਂ ਜਾਂ ਤਾਂ ਜਿਵੇਂ ਫਰੈਂਚ ਫਰਾਈਜ਼ ਹੋ ਗਈ ਹੈ ਨਾ, ਉਹ ਖਾਣੇ ਨਹੀਂ ਗੋਲ ਗੱਪੇ।
ਬਸ ਫਰੈਂਚ ਫਰਾਈਜ਼ ਖਵਾ ਬਸ। ਪਹਿਲਾਂ ਚਾਪ ਵਾਲੇ ਕੋਲ ਚੱਲ,
ਪਹਿਲਾਂ ਚਾਂਪ ਖਾਣੀ ਆ? ਲੈ ਇਹ ਲੋ ਪੈਸੇ ਤੇਰੇ ਹੀ ਨਹੀਂ ਪਤਾ ਲੱਗਦਾ ਹੈਗਾ, ਹੁਣ ਫੇਰ ਇੱਧਰ ਆ ਗਿਆ। ਐ ਤਾਂ ਉਹ ਲੱਗਦਾ ਤੂੰ ਉਹ ਲੱਗਦਾ ਵੈਸੇ ਤਾਂ ਖਾ ਵੱਡਾ ਜਿਹਾ ਬੰਦਾ ਲੱਗਦਾ ਇਹ ਲੋਈ ਜੀ ਲੈ ਕੇ ਤਾਂ
ਇਹ ਕਿ ਸੰਤਾਲੀ ਦਾ ਬਰਗਰ ਬਣਾਊਗਾ। ਸਪੀਡੀ ਸਿੰਘ, ਸਪੀਡੀ ਸਿੰਘ ਦੋ ਆਪਣੇ
ਹੈ ਮਹਾ ਐ ਲੈ ਕੇ ਤਾਂ ਤੂੰ ਉਹ ਲਾ ਦਾਂਗਾ ਆਪਣਾ ਕੀ ਕਹਿੰਦਾ ਖਾਸਾ ਵੱਡਾ ਬੰਦਾ ਆ।
ਖਾਲੀ ਸਾਲੇ ਸੌ ਕੱਢਾ
ਇਹਦਾ ਨਾਲ ਜਿਹੜਾ ਮੁੰਡਾ ਜਵਾਕ ਜਿਹਾ ਤੁਰਿਆ ਫਿਰਦਾ, ਇਹਦੇ ਨਾਲ ਵੀ ਉਹਦਾ ਪਾਪਾ ਗਾ
ਆ ਦੇ ਆ ਦੇ ਆ ਦੇ ਬੰਦੂਕ ਵੀ ਆ ਗਈ ਨਾਲ,
ਹੈ ਏ ਕੇ ਸੰਤਾਲੀ ਵਾਲੇ,
ਬੰਦੂਕ ਵੀ ਆ ਗਈ ਨਾਲ।
ਏ ਕੇ ਸੰਤਾਲੀ ਵਾਲੇ ਸੰਤਾਲੀ ਲਈ ਆ। ਹਾਂ, ਬਰਗਰ ਆ ਗਏ ਆ, ਬਰਗਰ ਖਾ ਕੇ ਫਿਰ ਆਪਾਂ ਘੁੰਮਦੇ ਆ ਮਾਰਕੀਟ, ਠੀਕ ਆ। ਮੇਰੇ ਵਾਲੇ ਚ ਤਾਂ ਪਾ ਦਿੰਦਾ, ਚਲ ਬਰਗਰ ਖਾ ਕੇ ਘੁੰਮਦੇ ਆ ਫਿਰ ਆਪਾਂ। ਮੇਰੇ ਵਾਲੇ ਚ ਮੈਂ ਖਾਣ ਲੱਗ ਗਿਆ ਬਰਗਰ ਬੁਰਗਰ ਖਾ ਕੇ। ਹੁਣ ਕਹਿੰਦਾ ਕਹਿੰਦਾ ਚਾਂਪ ਖਾਣੀ ਆ ਇਹ, ਹੁਣ ਚਾਂਪ ਵਾਲੇ ਦੇ ਲਿਆ ਇਹ। ਕਿੰਨਾ ਕੁ ਖਾਏਗਾ? ਪਹਿਲਾਂ ਦੋ ਵਾਰ ਲੰਗਰ ਖਾਇਆ ਆ। ਚਾਂਪ ਵੀ ਹੈਗੀ ਵੀ ਫਰਾਈ ਆ, ਪਤਾ ਨਹੀਂ ਕਿਹੋ ਜਿਹੀ ਹੋਊਗੀ, ਨਾ ਵਧੀਆ ਹੋਈ
ਨਾ ਵਧੀਆ ਹੈ ਤਾਂ ਹੀ ਤਾਂ ਹਾਫ ਕਰਾਈ ਹੈ।
ਫੇਰ। ਆ ਲਿਆਂਦੀ ਚਾਂਪ, ਚਾਂਪ ਚਾਪ, ਚਾਪ ਹੁੰਦੀ ਹੈ ਨਾ ਚਾਪ,
ਹਾਂ ਹੂੰ
ਠੀਕ ਕਿਹੋ ਜਿਹੀ ਹੋਊਗੀ, ਖਾ ਕੇ ਦੇਖੀ ਕਿਹੋ ਜਿਹੀ ਆ। ਤੰਦੂਰੀ ਵਾਲੀ ਵੀ ਬਣਾਤੀ ਇੱਕ ਤਰ੍ਹਾਂ ਦੀ, ਕਿਹੋ ਜਿਹੀ ਆ? ਠੀਕ ਆ, ਹਾਫ ਹੀ ਠੀਕ ਆ।
ਹਾਂ ਹਾਂ ਠੀਕ ਹੈ।
ਲਓ ਜੀ, ਹੁਣ ਉਹ ਆਪਣਾ ਕੀ ਕਹਿੰਦੇ ਹੁੰਦੇ ਆ,
ਪਤਾ ਨਹੀਂ ਮੈਨੂੰ ਕੀ ਪਤਾ ਕੀ ਕਹਿੰਦੇ ਹੁੰਦੇ ਆ।
ਉਹ ਆਪਣਾ ਕੀ ਕਹਿੰਦੇ ਆ, ਚਾਂਪਾਂ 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 ਦਾ ਨਾਂ ਨਿਕਲ ਗਿਆ ਸੀ ਦਿਮਾਗ 'ਚ ਵੀ ਕੀ ਖਾਧੇ ਸੀਗੇ, ਤਾਂ ਕਰਕੇ ਉਹ ਖਾ ਕੇ ਆ ਗਏ। ਹਲੇ ਕਹਿੰਦਾ ਹਲੇ ਵੀ ਨੀ ਢਿੱਡ ਭਰਿਆ, ਹੁਣ ਕਹਿੰਦਾ ਵੀ ਉਹ ਖਾਣੇ ਆ, ਫਰਾਈਜ਼ ਖਾਣੇ ਆ ਗਏ। ਕੱਲ੍ਹ ਵਾਲੇ ਲਵੇ ਫੇਰ ਆ ਗਏ ਫਰਾਈਜ਼ ਖਾਣੇ ਇਹ। ਅੱਜ ਫੇਰ ਉੱਥੇ ਆ ਗਏ।
ਫਰੈਂਚ ਫਰਾਈਜ਼ ਖਵਾ ਦੇ।
ਅੱਜ ਫੇਰ ਲੈ ਆ ਕੇ ਸਤਿ ਸ੍ਰੀ ਅਕਾਲ ਬੁਲਾਉਣਾ, ਕੀ ਗੱਲ? ਮੈਨੂੰ ਤਾਂ ਸਤਿ ਸ੍ਰੀ ਅਕਾਲ ਬੁਲਾਉਂਦਾ ਨਹੀਂ ਹੈਗਾ।
ਕਿਵੇਂ, ਕਿੰਨੇ ਦਾ ਪਏਗਾ
ਹੈਂ ਪਲੇਟ ਇਹਦਾ ਇਹਦਾ ਮੈਨੂੰ ਲੱਗਦੀ ਵੀ ਹਾਫ ਆ, ਇਹਦਾ ਮੁਝੇ ਲੱਗਤੀ हुई ਹਾਫ ਹੈ, ये तो लगती हुई ਹਾਫ ਹੈ।
ਹੈ? ਜੇ ਜੇ ਹਾਫ ਹੈ ਜਾਂ ਫੁੱਲ ਹੈ?
ਕਹਿੰਦਾ ਹਾਫ ਫੁੱਲ ਹੈ। ਓਏ ਇਹ ਫੁੱਲ ਹੈਗੀ?
ਛੱਡ ਜਾ। ਆ ਹਾਫ ਆ ਕੇ ਫੁੱਲ ਆ ਗਈ ਜਿਹੜੀ ਪਈਆਂ ਨੇ? ਜ਼ਰੂਰ ਜੀ।
ਪੁੱਛ ਕੇ ਦੱਸੂਗਾ।
ਹੈਂ ਨਾ ਉਹ ਬਾਈ ਨੇ ਕੱਟਣਾ ਗਾ ਉਹਦੇ ਕਿੱਡੇ ਕਿੱਡੇ
ਹਾਂ ਅੱਛਾ, ਮੈਨੂੰ ਲੱਗਿਆ ਪੁੱਛ ਕੇ ਦੱਸੂ। ਦੇਖੋ ਗਾਇਸ, ਐ ਕੱਟੇ ਜਾਂਦੇ ਮੋਮੋਜ਼, ਐ
ਸਪਰਿੰਗ ਰੋਲ
ਉਹ ਸਪਰਿੰਗ ਰੋਲ, ਸੌਰੀ। ਉਹ ਕਈ ਮਤਲਬ ਮੈਂ ਤਾਂ ਦਿਖਾਉਣਾ, ਮਤਲਬ ਵੀ ਕਈ ਮਤਲਬ ਮੋਮੋਜ਼ ਕੱਟਣ ਲੱਗੇ ਆਪਦੀ ਉਂਗਲੀ ਕੱਟ ਲੈਂਦੇ ਹੁੰਦੇ ਆ।
ਚਮਟੇ ਨਾਲ ਫੜਨੇ ਪੈਂਦੇ ਨੇ
ਇਹਨਾਂ ਨੂੰ ਤਰੀਕਾ ਦੱਸ ਰਿਹਾ, ਦਿਖਾ ਰਿਹਾ ਕਿ ਵੀ ਐਂ ਹੁੰਦੇ ਆ ਅਸਲੀ, ਮਤਲਬ ਐਂ ਕੱਟੀ ਦੇ ਹੁੰਦੇ ਆ।
ਵੀ ਸਪਰਿੰਗ ਰੋਲ ਵਧੀਆ ਲੱਗ ਰਹੇ ਨੇ।
ਤੇ ਠੀਕ ਹੈ ਠੀਕ ਹੈ। ਆ ਕੇ ਮੋਮੋਜ਼,
ਮੋਮੋਜ ਕਿੱਥੇ ਨੇ?
ਓਏ ਓ ਯਾਰ ਮੂੰਹ ਤੇ ਮੋਮੋਜ਼ ਹੀ ਚੜੇ ਪਏ ਨੇ ਯਾਰ, ਹੁਣ ਮੈਂ ਕੀ ਕਰਾਂ? ਇੰਨੀਆਂ ਕੁ ਦਿੱਤੀਆਂ ਨੇ। ਫੁੱਲ ਨੇ ਇਹ?
ਹਾਫ ਨੇ।
ਹਾਫ ਨੇ? ਅੱਛਾ ਫੇਰ ਤਾਂ ਠੀਕ ਆ। ਚੱਲ ਹੁਣ ਫਰਾਈਆਂ ਫਰੂਈਆਂ ਖਾ ਕੇ ਆ ਗਏ ਆ, ਹੁਣ ਇੱਧਰ ਘੁੰਮਦੇ ਆ ਬਾਜ਼ਾਰ।
ਹੁਣ ਕੀ ਖਾਈਏ?
ਓਏ ਉਹ ਹੁਣ ਨਹੀਂ ਕੁਛ ਖਾਣਾ ਓਏ, ਭੈਣੇ ਪਹਿਲਾਂ ਬਥੇਰਾ ਕੁਛ ਖਾ ਲਿਆ। Ashu matching centre, Ashu matching centre match ਕਰਾ ਕੇ ਪਾਉਂਦਾ ਵੀ ਉਹ ਵੀ ਮੈਚ।
ਹਾਂ, ਉਹਦੇ ਉਹਦੇ ਅੰਦਰ ਅੰਦਰ ਦੇਖ ਅੱਗੇ ਬੋਲ ਰਹੇ।
ਆ ਰੋਮਾ ਰੋਮਾ ਫੈਸ਼ਨ ਪੈਲੇਸ।
ਆ ਦੇਖ
ਭਗਤ ਰਵਿਦਾਸ ਚੌਂਕ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਭਾਰੀ ਸੇਲ ਲਗਾਈ ਜਾ ਰਹੀ ਹੈ।
ਨਹੀਂ ਪੁਤਲੇ ਖੜੇ, ਮੈਨੂੰ ਲੱਗਿਆ ਜਵਾਕ ਜਿਹਾ ਪੁਤਲਾ ਜੀ ਖੜਾ ਹੈਗਾ। ਓਏ ਹੋਏ ਹੋਏ, ਐ ਲੱਗਦਾ ਜਿਵੇਂ ਦਿੱਲੀ ਜਾ ਗਿਆ ਹੁਣ। ਹੈ ਓਏ, ਐ ਲੱਗਦਾ ਸੇਲ ਲੱਗੀ ਹੋਈ, sale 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 sale. ਓਏ ਹੋਏ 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 ਹੋਏ, ਕਿਆ ਬਾਤ ਹੈ, ਬੱਲਾ ਬੱਲਾ ਬੱਲਾ, ਕਿੰਨਾ ਮਟੀਰੀਅਲ ਪਿਆ।
ਇਹ ਦੋਨੇ ਪਾਸੇ ਕਿ ਇੱਕ ਪਾਸੇ ਆ?
ਇਹ ਸੇਲ ਉਧਰ ਹੀ ਸੇਲ ਲੱਗਦੀ ਹੈ ਮੈਨੂੰ ਤਾਂ ਉਹਨਾਂ ਵਾਲੇ ਪਾਸੇ ਐਂ ਲੱਗਦਾ ਨਾ।
ਮੈਨੂੰ ਵੀ ਐਂ ਲੱਗਦਾ ਯਾਰ।
ਇਹ ਤਾਂ ਮੈਨੂੰ ਇਹ ਤਾਂ ਐ ਫਿਰਦੇ ਹੁੰਦੇ ਆ ਸੇਲ ਵਾਲੇ ਜਦ ਵੀ, ਹਾਂਜੀ ਭਾਜੀ ਕੀ ਚਾਹੀਦਾ, ਹਾਂਜੀ ਭਾਜੀ ਕੀ ਚਾਹੀਦਾ ਭਾਜੀ।
ਮੈਂ ਤਾਂ ਗਵਾ ਜਾਣਾ। ਪੁੱਛੋ ਮੜਾ ਯਾਰ, ਹੁਣ ਆਪਾਂ
ਆਹ ਇਹਨੂੰ ਪੁੱਛਦੇ ਆ।
ਇੱਕ ਪਾਸੇ ਹੀ ਆ ਮੈਨੂੰ ਲੱਗਦਾ।
ਇੱਧਰ ਤਾਂ ਬੱਚੇ ਵਾਲੇ ਬੱਚੇ ਨੇ ਇੱਧਰ। ਉਹ ਸੇਲ ਜੀ ਕਿੱਧਰ ਆ ਗਈ?
ਸਾਰੇ ਸੇਲ ਹੀ ਆ ਭਾਜੀ। ਇਧਰ ਵੀ ਸੇਲ ਹੀ ਆ, ਇਧਰ ਵੀ ਸੇਲ ਹੀ ਆ।
ਸੇ ਕੱਪੜੇ ਦਿਖਾਉਣ ਵਾਲੇ ਫਿਰ ਇੱਧਰ ਇੱਕ ਜਣਾ ਯਾਰ, ਬੰਦੇ ਵੱਧ ਨੇ, ਕੋਈ ਹੋਰ ਹੋ ਸਕਦਾ।
ਆ ਨਹੀਂ, ਉਹ ਅੱਗੇ ਮੁੰਡੇ ਹੈਗੇ ਦੋ।
ਆਉਣਗੇ ਅਗਲੀ ਸ਼ਿਫਟ ਤੇ ਆਉਣਗੇ ਅਗਲੇ। ਕਿ ਕਿੰਨੇ ਦੀ ਹੁੱਡੀ ਆ?
ਚੌਦਾਂ ਸੌ ਰੁਪਏ ਦੀ ਇੱਕ ਹੁੱਡੀ ਆ, ਕਹਿੰਦੇ ਸੇਲ ਲੱਗੀ ਹੋਈ ਆ।
ਚੌਦਾਂ ਸੌ ਦੀ ਇੱਕ ਹੁੱਡੀ, ਸੇਲ ਲੱਗੀ ਹੋਈ ਆ। ਅੰਨੀ ਦਾ ਮਜ਼ਾਕ ਆ ਇਹ। ਚੌਦਾਂ ਸੌ ਚ ਚੌਦਾਂ ਸੌ ਚ ਕਿਹੜੀ ਸੇਲ ਹੁੰਦੀ ਆ ਓਏ? ਇਹ ਸੇਲ ਹੀ ਕਾਹਦੀ ਹੈ ਓਏ? ਕਿਹੜੀ ਸੇਲ ਆ ਇਹ? ਇਹਨਾਂ ਦੀਆਂ ਲੋਰਾਂ ਲਹਾ ਕੇ,
Buy one get one free,
ਆਹ ਬੰਦੇ ਦਾ, ਆਹ ਬੰਦੇ ਆਹ ਬੰਦੇ ਲਈ
ਇਹਨਾਂ ਨੇ ਲੋਰਾਂ ਲਹਾ ਕੇ ਲੈਣੀਆਂ ਹੋਣਗੀਆਂ।
free.
ਆਹ ਬੰਦੇ ਨੇ ਲਈ ਹੋਈ ਆ।
ਖੁਸ਼ਖਬਰੀ, ਖੁਸ਼ਖਬਰੀ,
ਵਾਇਰਲ ਕਰ ਦਿਓ ਆਹ ਬੰਦੇ ਨੂੰ।
ਹਾਂ, ਅਰੋੜਾ ਅਰੋੜਾ ਉਹ ਮਹਾ ਪਤਾ ਨਹੀਂ ਕੀ ਦਿਖਾ ਰਿਹਾ ਹੈਗਾ ਉਹ,
ਹਾਂਜੀ, ਭਾਰੀ ਸੇਲ, ਭਾਰੀ ਸੇਲ। ਅਰੋੜਾ ਫੈਸ਼ਨ ਪੈਲੇਸ, ਭਗਤ ਰਵਿਦਾਸ ਚੌਂਕ, ਸ੍ਰੀ ਅਨੰਦਪੁਰ ਸਾਹਿਬ ਵਿਖੇ ਭਾਰੀ ਸੇਲ ਲਗਾਈ ਜਾ ਰਹੀ ਹੈ, ਜਿਸ ਵਿੱਚ ਇੱਕ ਨਾਲ ਇੱਕ ਆਈਟਮ ਫ੍ਰੀ, ਇੱਕ ਨਾਲ ਇੱਕ ਆਈਟਮ ਫ੍ਰੀ ਦਿੱਤੀ ਜਾਵੇਗੀ।
ਮਹਾ ਪਤਾ ਨਹੀਂ ਕੀ ਚੱਲ ਰਿਹਾ ਹੈਗਾ। ਚੱਲ ਤੇ ਉਹ ਆ ਗਿਆ ਆਪਣਾ ਫੂਡ ਕਾਰਨਰ, ਤੇ ਆਪਣਾ ਇੱਕ ਇੱਧਰ food corner, ਤੇ ਇੱਧਰ ਚੱਲਿਆ ਹੁਣ ਆਪਾਂ।
Buy one get one free. ਹਮ ਰੋਜ਼ ਰੋਜ਼।
ਆ ਗਿਆ ਬਾਜ਼ਾਰ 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 ਕਹਿੰਦਾ ਸੇਲ ਆ, ਸਵਾਹ ਸੇਲ ਹੈਗੀ ਉਹ। ਇਹ ਆਪਾਂ ਲੇਟ ਹੋ ਗਏ ਯਾਰ, ਮਾਰਕੀਟ ਤਾਂ ਬੰਦ ਪਈ ਆ,
ਹੋਰ ਹੋਰ ਹੋਰ
ਮਾਰਕੀਟ ਤਾਂ ਬੰਦ ਪਈ ਆ। ਉਹ ਦੇਖ ਵਿਚਾਰੇ ਨੂੰ ਠੰਡ ਲੱਗ ਜੂਗੀ, ਉਹਨੂੰ ਕੱਪੜੇ ਕੁੱਪੜੇ ਦਾ ਪਵਾ ਦੂਗੇ। ਚੱਲ ਦੁਕਾਨਾਂ ਤੋਂ ਓਏ ਓਏ ਇੱਥੇ ਹੁਣ ਸਵੇਰੇ ਨਾਲ ਕੱਲ ਵੀ ਲੈ ਕੇ ਗਏ ਸੀ ਸਾਬਣ, ਅੱਜ ਵੀ ਲੈ ਜਾਣੇ, ਹੁਣ ਲੈ ਲੈਨੇ ਆ, ਮੁੜਨ ਲੱਗੇ।
ਖਾਸ ਅੱਗੇ ਆ ਮਤਲਬ। ਲਵਾਂਗੇ ਲਵਾਂਗੇ ਮੁੜ ਮੁੜਨਾ
ਓਕੇ ਓਕੇ ਆ ਗਿਆ ਸੀਸ ਮਾਰਗ ਨਗਰ ਕੀਰਤਨ ਵਿੱਚ ਸ਼ਾਮਲ ਸੰਗਤ ਨੂੰ ਹਾਰਦਿਕ ਜੀ ਆਇਆਂ ਨੂੰ ਦਾ ਲਿਖਿਆ ਨਹੀਂ ਹੋਇਆ। ਇਹ ਸਵਾਗਤ ਘੱਟ ਰਹੇ ਨੇ ਆਪਣਾ, ਹੈ ਸਵਾਗਤ ਘੱਟ ਕਰ ਰਹੇ, ਜੀ ਆਇਆਂ ਨੂੰ ਪੂਰਾ ਨਹੀਂ ਲਿਖਿਆ ਇਹਨਾਂ ਨੇ, ਘੱਟ ਹੈ।
ਘੱਟ ਆ ਘੱਟ।
ਵਾਓ ਕਿਆ ਸੂਟ ਡਾਲਾ ਹੁਆ ਇਸ ਲੇਡੀ ਨੇ, ਵਾਓ ਸੋ ਬਿਊਟੀਫੁਲ। ਹਾਂ ਪ੍ਰਾਂਦੀਆਂ
ਲੈ ਉਹ ਚੱਲ ਚੱਲ ਠੀਕ।
ਕਿਆ ਅਸਲੀ ਆਉਣਾ ਨਹੀਂ ਹੈਗਾ।
ਆਹ ਆਤੇ ਚਾਲਕ ਵਾਹਨਾਂ ਤੋਂ ਬਚ ਕੇ ਜੀ। ਤੇ ਜਵੈਲਰਸ ਆ ਬਾਤ ਆ, ਵੱਡੀਆਂ ਵੱਡੀਆਂ ਬਿਲਡਿੰਗਾਂ। ਇਹ ਕਿਹੜੇ ਆ ਗਏ? ਓਏ ਹੋਏ, ਓਏ ਸਲੈਂਸਰ ਚ ਵਿੱਚ ਗਜਰਾ।
ਉਹ ਤੂੰ ਕੀ ਲੈਣਾ ਸੀ? ਗਜਰਾ ਲੈਣਾ ਸੀ? ਗਜਰਾ
ਓਏ ਗਾਜਰਾ ਨਹੀਂ ਲੈਣਾ ਹੈਗਾ, ਉਹ ਲੈਣਾ ਗਾ ਆਪਣਾ।
ਕੀ ਲੈਣਾ? ਕੰਗਣ।
ਉਹ ਓਏ ਨਹੀਂ ਲੈਣਾ ਹੈਗਾ ਉਹ ਕੰਗਣ ਨਹੀਂ, ਬ੍ਰੈਸਲੇਟ
ਹੋਰ ਬ੍ਰੈਸਲੇਟ ਕਿਹਦੇ ਵਾਸਤੇ
ਦੀਦੀ ਵਾਸਤੇ। ਇੱਥੇ ਪੁੱਛ ਲੈਣੇ ਆ, ਇੱਥੇ ਇੱਥੇ ਦੇਖ ਲੈਣੇ ਆ।
ਹੋਊਗਾ?
ਬ੍ਰੈਸਲੇਟ, ਬ੍ਰੈਸਲੇਟ ਹੋਰ
ਆਪਣੇ ਵਾਸਤੇ ਲੈਣਾ ਤੇ
ਉਹ ਮੈਂ ਮੈਂ ਆਪਣੇ ਵਾਸਤੇ, ਸਿਸਟਰ ਵਾਸਤੇ ਲੈਣਾ। ਉਹਨਾਂ ਨੂੰ ਦਿਖਾ ਦੇਣਾਗਾ ਫੋਨ ਤੇ। ਹੋਰ ਆਪਾਂ ਉੱਪਰ ਚੱਲੀਏ ਹੈ।
ਹੈ ਨਹੀਂ ਉੱਪਰ, ਉੱਪਰ ਹੈ ਨਹੀਂ। ਬਾਜ਼ਾਰ ਬੰਦ ਹੋ ਗਿਆ ਨਾ,
ਹਾਂ ਲੈ ਲੈ ਇੱਕ ਬ੍ਰੈਸਲੇਟ ਜਿਹਾ।
ਬਾਜ਼ਾਰ ਛੋਟਾ ਵਾਲਾ।
ਹੂੰ ਉਧਰ ਨੂੰ ਤਾਂ ਹੈਗਾ ਫਤਿਹਗੜ੍ਹ ਸਾਹਿਬ ਦਾ ਬਾਜ਼ਾਰ।
ਕੱਲ ਨੂੰ ਕਰਾਵਾਂਗੇ ਦਰਸ਼ਨ ਆਪਾਂ ਸੰਗਤਾਂ ਨੂੰ ਅਨੰਦਪੁਰ ਦੇ।
ਆਪਾਂ ਫੇਰ ਉਧਰੋਂ ਉਧਰ ਤਾਂ ਉਹਨਾਂ ਕੀ ਬਾਜ਼ਾਰ ਤੇ ਅੱਗੇ ਬੰਦ ਹੋ ਗਿਆ ਸੀ, ਫਿਰ ਮੁੜ ਕੇ ਆ ਗਏ ਸੀ ਆਪਾਂ। ਤੇ ਫਿਰ ਹੁਣ ਇੱਧਰੋਂ ਆਪਾਂ ਦੂਜੇ ਪਾਸੇ ਚੱਲਦੇ ਆਂਗੇ। ਉਧਰ ਦੁਕਾਨਾਂ ਮਤਲਬ ਵੀ ਠੀਕ ਨੇ ਜ਼ਿਆਦਾ ਨੇ, ਮਤਲਬ ਖੁੱਲੀਆਂ ਹੋ ਸਕਦੀਆਂ ਨੇ ਇੱਧਰ ਤਾਂ, ਮਤਲਬ ਆਈਡੀਆ ਹੈਗਾ। ਉਧਰ ਨੂੰ ਕੋਈ ਜਾਂਦਾ ਨਹੀਂ ਤਾਂ ਕਰਕੇ ਬਾਜ਼ਾਰ 'ਚ ਮਤਲਬ ਬੰਦ ਕੀਤੀਆਂ ਪਈਆਂ ਨੇਗੀਆਂ ਹਨਾ। ਇੱਧਰ ਸੰਗਤ ਆਉਂਦੀ ਜਾਂਦੀ ਰਹਿੰਦੀ ਆ। ਮੈਡੀਕਲ ਦੀ ਦੁਕਾਨ ਆ, ਜੇ ਕੋਈ ਐਮਰਜੈਂਸੀ ਤਾਂ ਨਹੀਂ। ਜੁੱਤੀਆਂ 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 ਜੁੱਤੀਆਂ। ਸ਼ਿਮਲਾ ਫੁੱਟੀਅਰਸ। ਆਪਣੇ ਨਾਲੋਂ ਆਪਣੇ ਉਧਰਲੇ ਸੰਗਰੂਰ ਨਾਲੋਂ ਇੱਧਰਲਾ ਵੈਦਰ ਜ਼ਿਆਦਾ ਵਧੀਆ ਗਾ ਨਾ।
ਹੂੰ, ਵੈਦਰ ਵਧੀਆ ਪਰ ਲੋਕ ਕੰਜੂਸ ਨੇ ਇੱਧਰ ਨੇ।
ਚੱਲ ਕੋਈ ਨਹੀਂ, ਤੈਨੂੰ ਤਾਂ ਐਂ ਲੱਗੀ ਜਾਂਦਾ ਵੀ ਇੱਧਰ ਲੰਗਰ ਨਹੀਂ ਲੱਗੇ ਹੋਏ ਹੈਗੇ ਇੱਧਰਲੇ ਪਾਸੇ ਹਨਾ।
ਨਹੀਂ ਗੱਲ ਸਹੀ ਆ ਫਿਰ, ਐਡਾ ਵੱਡਾ ਇਤਿਹਾਸਕ ਹੋਆ ਯਾਰ।
ਸਹੀ ਗੱਲ ਆ, ਲੰਗਰ ਨਹੀਂ ਲੱਗਿਆ ਹੋਇਆ ਹੈਗਾ ਇਹ।
ਹੋਰ ਕੱਲ ਅਸੀਂ ਨਾਭੇ ਤੋਂ ਨਾਭੇ ਤੋਂ ਬਸ ਪਰ ਬ੍ਰੈਡ ਖਾਦੇ ਸੀ, ਉਹ ਤੋਂ ਬਾਅਦ ਸਾਨੂੰ ਮਿਲੇ ਹੀ ਨਹੀਂ ਸੱਚਾ।
ਹੋਰ ਯਾਰ ਇੱਕ ਬ੍ਰੈਡ ਹੀ ਮਿਲਿਆ ਸੀ, ਬ੍ਰੈਡ ਚਾਹ ਦੀ।
ਸਰਹੰਦ ਤੱਕ ਤਾਂ ਵਧੀਆ ਸੀਗਾ, ਸਰਹੰਦ ਤੋਂ ਬਾਅਦ ਨਹੀਂ ਵਧੀਆ ਹੈਗਾ ਇੱਧਰ ਦਾ ਮਾਹੌਲ। ਬੰਦੇ ਬੰਦੇ ਕੰਜੂਸ ਨੇ।
ਹਾਂ ਇਹ ਹਾਂ ਇਹ ਤਾਂ ਹੈਗੀ ਆ ਗੱਲ।
ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਵੀ ਤੁਸੀਂ ਲੰਗਰ ਲਾਓ, ਇੱਧਰ ਵਾਲਿਆਂ ਦਾ ਭੋਰਾ ਨਹੀਂ ਪਤਾ ਹੈਗਾ।
ਪ੍ਰਸ਼ਾਦ ਆਪਾਂ ਕੱਲ ਸਵੇਰੇ ਮੱਥਾ ਟੇਕਣ ਲੱਗੇ ਉੱਥੋਂ ਉੱਪਰੋਂ ਹੀ ਲੈ ਲਾਂਗੇ ਹਨਾ। ਉਹ ਇੱਧਰ ਨੂੰ ਬੰਦ ਕਿੱਥੇ ਆ?
ਹੋਰ ਬਸ ਉਹ ਤਾਂ ਮੁੱਕ ਗਿਆ ਬਾਜ਼ਾਰ, ਉੱਥੇ ਕਿਹੜਾ ਬਾਜ਼ਾਰ ਆ?
ਉਹ ਦੇਖ ਤਾਂ ਆਉਣੇ ਆ, ਉਹ ਦੇਖ ਕੇ ਆਉਣੇ ਆ।
ਉਹ ਨਹੀਂ ਹੈਗਾ।
ਦੇਖ ਇੱਥੇ ਮੇਨ ਇੱਥੋਂ ਦੇਖੋ ਗੁਰਦੁਆਰਾ ਸਾਹਿਬ ਹੈਗਾ ਇੱਥੇ ਨੇੜੇ ਇੱਧਰਲੇ ਪਾਸੋਂ।
ਆਇਆ
ਤੇ ਆਹ ਵੀ ਵਧੀਆ ਲੱਗਿਆ ਹੈ ਓਏ, ਇਹੀ ਲੈ ਲਈਏ ਫਿਰ।
ਹੂੰ
ਹੈਂ, ਇਹੀ ਲੈ ਲੈਂਦੇ ਆ ਫਿਰ, ਬਸ ਇੱਕ ਇਹ ਦੇ ਦਿਓ, ਇਹ ਦੇ ਵਾਲਾ ਨਹੀਂ ਮਿਲਦਾ ਛੋਟਾ। ਝਾਂਜਰਾਂ ਪਾਏਂਗਾ ਤੂੰ ਹੁਣ?
ਹੂੰ ਝਾਂਜਰਾਂ ਥੋੜੀਆਂ। ਹਾਂ, ਦੇਖ ਤਾਂ ਲੈ ਕੀ ਹੈ।
ਹਾਂ, ਬੈਗ ਅੱਜ ਕੱਲ੍ਹ ਬਹੁਤ ਚੱਲਦੇ ਆ, ਉਹ ਲੈ ਲਾ ਉਹ ਬੈਗ।
ਲੇਕਿਨ ਮੈਨੂੰ ਆਹ ਚੀਜ਼ ਘੈਂਟ ਲੱਗੀ, ਦੇਖੀ
ਇੱਧਰ ਦਿਖਾਈ।
ਲਿਆ ਮੈਂ ਹਨਾ।
ਬੈਗ 'ਚ ਟੁੱਟ ਤਾਂ ਨਹੀਂ ਜਾਊਗੀ ਬੈਗ 'ਚ? ਆਹ ਦੇ ਪਰਸ ਵਾਲੇ ਕੀ ਰਿੰਗ ਨੇ ਨਾ, ਇਹ ਪਰਸ ਵਾਲੇ ਬੋਤਲ ਨਾ ਦਾ ਪਰਫਿਊਮ ਪਰਫਾਊਮ ਡੋਗ ਪਰਸ। ਚੱਲ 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 ਚੱਲ। ਇਹ ਵੀ ਜਿਵੇਂ ਸੇਮ ਐਂ ਹੀ ਲੱਗਦਾ ਜਿਵੇਂ ਆਪਾਂ ਉਹੀ ਘੁੰਮ ਕੇ ਆ ਕੇ ਉਹੀ ਦੁਕਾਨ 'ਚ ਵੜ ਗਏ ਹੁੰਦੇ, ਜਿਵੇਂ ਸੇਮ ਆ ਉਹਦੇ ਨਾਲ ਦੀ, ਹਨਾ। ਉਹ ਇੱਕ ਸਰਬਲੋ ਦਾ ਕੜਾ ਕਿੰਨੇ ਦਾ ਉਹ? ਇਹ ਦੇਖੀ ਪੁੱਛੀ, ਸਰਬਲੋ ਦਾ ਕੜਾ ਸਰਬਲੋ ਦਾ ਹੋਊਗਾ ਇਹ।
ਹੂੰ ਸਰਬਲੋ ਦਾ ਕਾਲੇ ਰੰਗ ਦਾ ਹੋਊ, ਪਰਾਂ ਪਏ ਨੇ ਕੜੇ ਵਾਂਗੂ ਕੜਾ ਲੈਣਾ।
ਮੈਂ ਨਹੀਂ ਲੈਣਾ ਹੈਗਾ, ਉਹ ਨੂਰੀ ਕਹਿੰਦਾ ਸੀਗਾ ਵੀ ਉਹਨੂੰ ਕਹਿਣਾ, ਮੈਂ ਉਹਨੂੰ ਪੁੱਛਦਾ।
ਅਰੇ ਆ ਸਰਬਲੋ ਸਰ।
ਆਹ ਹਾਂ, ਚਲ ਮੈਂ ਉਹਨੂੰ ਫੋਨ ਕਰਕੇ ਪੁੱਛਦਾ।
ਹਾਂ,
ਇੱਧਰ ਵਗ ਗਿਆ ਉਹ, ਆ ਸੀ ਇੱਧਰ ਆਇਆ ਹੈ, ਹੈ ਜੀ ਚੱਲੀਏ। ਉਹ ਫੇਰ ਸੇਮ ਆ ਗਈ ਉਹ ਦੁਕਾਨ। ਮੈਂ ਤਾਂ ਐਂ ਲੱਗਦਾ ਵੀ ਮੈਂ ਤਾਂ ਉੱਥੇ ਹੀ ਘੁੰਮੀ ਜਾਂਦਾ ਓਏ। ਹੈਂ, ਓਏ ਹੋਏ ਹੋਏ, ਵਾਲਾ ਨਾਮ ਜਪ ਲੈ ਗੋ ਨਿਮਾਣੇ ਜਿੰਦ ਮੇਰੀ। ਅੰਕਲ ਸੁ।
ਤੈਨੂੰ ਮੰਗਲ ਸੂਤਰ ਦਵਾ ਦਈਏ।
ਓਏ ਨਹੀਂ ਨਹੀਂ, ਮੈਂ ਕੀ ਕਰਨਾ, ਜਿਵੇਂ ਤੂੰ ਮੈਨੂੰ ਦਬਾਉਣ ਲੱਗਿਆ ਉਹਨਾਂ ਨਾ, ਮੈਂ ਹਾਂ ਮੈਂ ਨਹੀਂ ਨਹੀਂ।
ਨਹੀਂ ਜੀ, ਕਿ ਮੈਂ ਨਹੀਂ ਲੈਣਾ ਗਾ।
ਥੋ ਲੈ ਬੰਦੂਕ ਕੀ ਆ ਓਏ?
ਉਹਦੇ ਵਾਸਤੇ
ਓਏ ਕਾਹਦੇ ਵਾਸਤੇ?
ਫੁੱਟ ਮਸਾਜ ਵਾਸਤੇ ਆ ਮਸਾਜ ਲੱਕੜ ਦਾ ਹੈਗਾ।
ਲੱਕੜ ਦਾ ਇਹ?
ਆਰੇ ਆ ਚੀਜ਼ਾਂ ਵਾਸਤੇ, ਆ ਚੀਜ਼ਾਂ ਵਾਸਤੇ।
ਉਹ ਕਿਆ ਬਾਤ ਹੈ। ਉਹ ਐਵੇਂ ਕਰਕੇ ਮਸਾਜ ਕਰਕੇ ਬਾਹਰ ਜਾਂਦੇ, ਲੱਤਾਂ ਦੀ ਕਰਦੇ, ਫਿਰ ਰੱਖ ਦਾਂਗੇ ਇੱਥੇ।
ਆਰੇ ਅਰੇ ਅਰੇ ਆ ਪੈਰਾਂ ਵਾਸਤੇ, ਪੈਰਾਂ ਵਾਸਤੇ।
ਠੀਕ ਹੈ, ਪੈਰਾਂ ਵਾਸਤੇ ਆ ਗਾ ਨਾ, ਛੋਟਾ ਜਿਹਾ ਘੱਟ ਰੁਪਏ ਦਾ ਹੋਊਗਾ। ਰੱਖ ਦੇ ਖੁੰਡੀ। ਆ ਦੇਖ ਮੰਜਾ ਛੋਟਾ ਜਿਹਾ, ਛੋਟਾ ਜਿਹਾ ਮੰਜਾ।
ਰੜਕਦਾ ਨਹੀਂ ਜੀ।
ਆ ਚੂੜੀਆਂ ਆਈਆਂ, ਬੀਬੀਆਂ ਦਾ ਸਮਾਨ। ਓਏ ਹੋਏ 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 ਹੋਏ, ਕਿਆ ਬਾਤ ਹੈ, ਲੱਕੜ ਦੇ ਕੰਘੇ। ਆ ਗੁੱਡੇ ਆ ਗਏ। ਐ ਨਹੀਂ ਜਾਣਾ ਗਾ ਲੈ ਜੀ ਕੰਘੇ, ਬਲੌਗ ਬਲੌਗ ਬਲੌਗ।
ਚੱਕ ਚੱਕ ਸਾਈਕਲ ਦੀ ਸਾਈਕਲ ਦੀ ਚੇਨ ਲੈ ਲੈ।
ਇਹ ਕਿਹ ਦੀ ਉਹ ਕੜਾ, ਇਹ ਸਾਈਕਲ ਦੀ ਚੇਨ ਆ।
ਸਾਈਕਲ ਦੀ ਚੇਨ
ਉਹ ਤਾਂ ਕੜਾ ਬਣਾਤਾ ਨਾ ਉਹ, ਕਿਆ ਬਾਤ ਹੈ। ਉਹ ਤਾਂ ਕਾਲੇ ਰੰਗ ਦੀ ਹੁੰਦੀ ਆ ਚੇਨ ਤਾਂ।
ਚਿੱਟੀ ਉਹ ਹੁੰਦੀ ਆ, ਉਹਦਾ ਗਲੀਸ ਲੱਗ ਲੱਗ ਕਾਲੀ ਹੋ ਜਾਂਦੀ। ਆ ਜਾ।
ਇਹ ਤੁਹਾਡੀ ਦੁਕਾਨ ਹੀ?
ਹਾਂਜੀ।
ਬਸ ਠੀਕ ਹੈ ਵੀਰੇ, ਵਲੌਗ 'ਚ ਆ ਐਨਕਾਂ ਕਿੰਨੇ ਦੀਆਂ ਨੇ? ਆਹ ਕਿੰਨੇ ਦੀਆਂ?
साठ से स्टार्टिंग है जी।
ਸੱਠ।
साठ से स्टार्ट मतलब होता है, साठ से स्टार्ट।
ਦੇਖੀਏ ਕਿਹੜੀ ਉਹ ਕਿਹੜੀ ਮਤਲਬ ਘੈਂਟ ਜੀ ਦਿਖਾ ਕੋਈ ਫਿਰ ਸੱਠ ਕੁ ਦੀ, ਫਿਰ ਘੱਟ ਵਾਲੀ ਵੀ ਲਵਾਂਗੇ। ਹੈਂ,
नीचे वाली, ऊपर वाली
ਨੀਚੇ ਵਾਲੀ ਆ ਜਿਹੜੀ ਆ ਨੀਚੇ ਨੇ, ਜਿਹੜੀ ਨੀਚੇ ਫਿਰਦੀ
ये तो चालीस की आ गई, इसकी ऊपर वाली साठ की,
ਆਹ ਲਾਲ ਜੀ ਆ,
ये वाली साठ।
ਲਾਲ ਜੀ। ਇਹ ਲਾਲ ਜੀ ਤਾਂ ਬੁਰਾ ਲੱਗੂਗਾ, ਐਂ ਲੱਗੂ ਜਿਵੇਂ ਅੱਖਾਂ 'ਚ ਖੂਨ ਉਤਰਿਆ ਹੁੰਦਾ। ਤੇ ਕਿਹੜੀ ਲਈਏ ਆਪਾਂ? ਉਲਝੇ ਪਏ ਆ, ਛੱਡ ਪਰਾਂ ਯਾਰ, ਹੋਰ ਬਥੇਰੇ ਹੋਣਗੇ। ਉਹ ਕਿੱਥੇ ਵਗ ਗਿਆ? ਕਿੱਥੇ ਵਗ ਗਿਆ ਉਹ? ਲੈ ਉਹ ਫਿਰਦਾ, ਮੈਂ ਤੈਨੂੰ ਉੱਧਰ ਲੱਭੀ ਜਾਂਦਾ। ਓਏ ਮੈਂ ਤੈਨੂੰ ਉੱਧਰ ਲੱਭੀ ਜਾਂਦਾ ਯਾਰ, ਤੂੰ ਇੱਧਰ ਫਿਰੀ ਜਾਣਾ ਹੈ।
ਤੂੰ ਤਾਂ ਬਾਈ ਕੋਲ ਗੱਡੀ ਲੱਗ ਗਿਆ ਸੀ। ਤੂੰ ਤਾਂ ਬਾਈ ਕੋਲ ਗੱਡੀ ਲੱਗ ਗਿਆ ਸੀ, ਕਹਿੰਦਾ ਬਾਈ ਦੁਕਾਨ ਤੇਰੀ ਆ।
ਆਹ ਜੈਗੁਆਰ। ਓਏ ਓਏ, ਉੱਥੇ ਜਾ ਕੇ ਫੇਰ ਇਹਨੇ ਉਹ ਚੱਕ ਲਿਆ। ਆ ਏਪੀ ਵਾਲੇ ਨੂੰ ਗਿਫਟ ਕਰ ਦੀ, ਉਹਦੀ ਜੈਗੁਆਰ ਦੇ ਮੂਹਰੇ ਰੱਖ ਲੂਗਾ ਇਹ, ਹਨਾ, ਸੋਹਣਾ ਲੱਗੂ।
ਹੂੰ।
ਕੀ ਪਤਾ ਤੈਨੂੰ ਸੁਪਰਵਾਈਜ਼ਰ ਹੀ ਲਾ ਦੇ ਹੈ। ਕੁੰਡੀ ਹੋ ਹੋ ਓਏ ਹੋਏ ਕੁੰਡੀ, ਓਏ ਉਹ ਹੋ ਗਿਆ ਫੌਜੀ ਬਾਜਾ ਬਣ ਗਿਆ। ਨਾਲ ਡਮਰੂ ਫੜ ਲਈ, ਨਾਲ ਡਮਰੂ ਫੜ ਲਈ। ਲੋ, ਇੱਕ ਪਾਣੀ ਦੀ ਬੋਤਲ ਰਹਿ ਗਈ ਬਸ, ਉਹ ਲੈ ਕੇ ਹੁਣ ਰੂਮ 'ਚ ਚੱਲਦੇ ਆਂ ਹੁਣ ਬਸ, ਹੋਰ ਕਿਤੇ ਨਹੀਂ ਜਾਂਦੇ ਹੈਗੇ ਐਵੇਂ ਕੱਲ੍ਹ ਫਿਰ ਕੱਲ੍ਹ ਵਾਸਤੇ ਲੇਟ ਹੋਵਾਂਗੇ ਹਨਾ। ਪਾਣੀ ਦੀ ਬੋਤਲ ਲੈ ਲੈ ਇੱਥੇ ਇੱਕ।
ਪਾਣੀ ਦੀ ਬੋਤਲ ਕਿਹਦੇ ਰੱਖ।
ਉਹ ਇੱਕ ਨਾਲ ਸਰ ਗਿਆ ਦੀ ਕੱਲ, ਇੱਕ ਦੋ ਲੈ ਲਈਏ,
ਬਹੁਤ ਇੱਕ ਕੱਲ ਤਾਂ ਹਲਕੇ ਵਾਂਗੂ ਪੀ ਗਏ।
ਦੋ ਲੈ ਲੈਣੇ, ਦੋ ਲੈ ਲੈ ਯਾਰ, ਦੋ ਲੈ ਲੈ। ਇੱਥੋਂ ਲੈ ਕੇ ਆਪਾਂ ਲੈ ਲਿਫਾਫੇ 'ਚ ਪਾ ਕੇ ਦਿੱਤੀਆਂ ਚਾਲੀ ਰੁਪਏ 'ਚ, ਕਿੱਥੇ ਵੀਹ ਦੇ ਵੀਹ 'ਚ ਇਕੱਲੀ ਮਤਲਬ ਹੱਥ 'ਚ ਫੜ ਕੇ ਲੈ ਕੇ ਜਾਂਦਾ ਹੈ। ਐ ਓਏ ਕੱਲੀ ਕਿੱਥੇ ਵੀਹ 'ਚ ਹੱਥ 'ਚ ਫੜ ਕੇ ਲੈ ਕੇ ਜਾਂਦਾ। ਕੁਲਚੇ ਵਾਲੇ ਕੁਲਚੇ ਕੁਲਚੇ ਕਰਾਰੇ ਆ। ਦੁਕਾਨਾਂ ਦੁਕਾਨਾਂ ਜੀ ਦੁਕਾਨਾਂ।
ਖੰਡੇ ਵਾਟੇ। ਬਸ ਆਪਾਂ ਚੱਲਦੇ ਹਾਂ ਹੁਣ, ਬਸ ਉੱਥੇ ਜਾ ਕੇ ਬਲੌਗ ਐਂਡ ਕਰ ਦਿੰਦੇ ਆ। ਤੇ ਐਡਾ ਕਦੀ ਬਲੌਗ ਥੰਬਨੇਲ ਵਾਸਤੇ ਯਾਰ ਫੋਟੋ ਖਿੱਚਣੀ ਆ ਯਾਰ, ਕਿੱਥੇ ਖਿੱਚਾਂ ਥੰਬਨੇਲ ਵਾਸਤੇ ਫੋਟੋ? ਇੱਥੋਂ ਖਿੱਚ ਲਾਂ ਇੱਕ, ਇੱਥੋਂ ਖਿੱਚ ਲੈਣਾ ਇੱਕ, ਹਨਾ, ਉਹ ਵੀ ਲਾ ਦੂੰਗਾ।
ਸਵੇਰੇ ਖਿੱਚੀ ਤਾਂ ਹੋਈ ਸੀ ਉਹ। ਖਿੱਚ ਲਾ।
ਆ ਗਈ ਸਰਾਂ ਜੀ, ਇੱਥੇ ਹੈਗਾ ਲੰਗਰ ਹਾਲ, ਇੱਥੇ ਲੰਗਰ ਛਕਦੇ ਸਾਰੇ ਜਾ ਕੇ। ਤੇ ਆਹ ਟਰਾਲੀਆਂ ਲੱਗੀਆਂ ਇੱਧਰ, ਹਾਲੇ ਉੱਤੇ ਉੱਡਦਾ ਆਹ। ਉਹ ਆ ਗਈ ਸਰਾਂ ਜੀ, ਆ ਗਈਆਂ ਸਰਾਂ ਜਿੱਥੇ ਸਾਡਾ ਕਮਰਾ ਲੈਤਾ ਹੋਏਗਾ। ਤੁਹਾਨੂੰ ਅੰਦਰ ਜਾ ਕੇ ਦਿਖਾਉਣਗੇ, ਬਹੁਤ ਘੈਂਟ ਉਹ। ਇੱਥੋਂ ਇੱਥੋਂ ਕਮਰਾ ਲੈਣਾ ਪੈਂਦਾ ਹੈਗਾ, ਸੌ ਰੁਪਏ 'ਚ ਕਮਰਾ ਮਿਲਦਾ।
ਉਹ ਸੌ ਰੁਪਏ ਦੇ ਕਮਰਾ ਲੈ।
ਆਪਾਂ ਬਾਹਰ ਹੋਟਲਾਂ ਦੇ ਵਿੱਚ ਰਹਿਣੇ ਗੇ, ਇੱਥੇ ਹੀ ਸੌ ਰੁਪਏ ਦਾ ਕਮਰਾ ਮਿਲ ਜਾਂਦਾ ਸਰਾਂ ਦੇ ਵਿੱਚ ਹੀ। ਉਹ ਦੇਖੋ ਕਿੰਨੀ ਘੈਂਟ ਜ਼ੂਮ ਕਰਕੇ ਪੂਰਾ ਐਨ ਵਧੀਆ ਲਾਈਟਾਂ ਲੱਗੀਆਂ ਹੋਈਆਂ। ਚਲੋ ਲਓ ਜੀ ਬਾਬੇ, ਹੁਣ ਮਿਲਦੇ ਆਪਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਤੇ ਤੁਹਾਨੂੰ ਹੁਣ ਇੱਥੇ ਤੱਕ ਦਾ ਬਲੌਗ ਕਿਵੇਂ ਲੱਗਿਆ ਸਾਰੇ ਜ਼ਰੂਰ ਦੱਸਿਓ। ਅੱਜ ਘੁਮਾਈ ਅਨੰਦਪੁਰ ਸਾਹਿਬ ਵੀ ਤੁਹਾਨੂੰ ਮਾਰਕੀਟ ਜੋ ਵੀ ਹੈਗਾ ਇੱਥੇ, ਸਫਾਈ ਦਾ ਖਾਸ ਧਿਆਨ ਰੱਖੋ ਜੀ। ਸੋ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਦਿਨ ਤੇ ਨਵੇਂ ਬਲੌਗ ਦੇ ਨਾਲ। ਇੱਥੇ ਕਰਦੇ ਹਾਂ ਆਪਾਂ blog the and. Tata bye, ਸਤਿ ਸ਼੍ਰੀ ਅਕਾਲ, ਬਾਏ ਬਾਏ।